ਕਿਉਂਕਿ ਇਹ ਬਰਨਾਲੇ ਗੇਟਾਂ ਤੇ ਜਿਹੜੀ ਇੱਕ ਤਰ੍ਹਾਂ ਦੀ ਸੀਲਿੰਗ ਵੀ ਆ, ਬੈਰੀਗੇਟਿੰਗ ਲੱਗੀ ਹੋਈ ਹੈ, ਤਾਂ ਸ਼ੱਕੀ ਵਾਹਨਾਂ ਨੂੰ ਰੋਕਿਆ ਜਾ ਰਿਹਾ, ਸ਼ੱਕੀ ਵਿਅਕਤੀਆਂ ਨੂੰ ਰੋਕਿਆ ਜਾ ਰਿਹਾ ਔਰ ਖਾਸ ਕਰਕੇ ਜਿਹੜੀ ਰਡਾਰ ਹੈ ਉਹ bullet ਮੋਟਰਸਾਈਕਲਾਂ ਤੇ ਆ। ਤੁਸੀਂ ਦੇਖੋ ਪਿੱਛੇ bullet ਦੀ ਸਲੈਂਸਰ ਵੀ ਖਲਵਾ ਰਹੇ ਨੇ।
ਹਾਂ, ਇਹ ਸਲੈਂਸਰ ਖੁਲਵਾ ਰਹੇ ਆ। ਇਹ ਹਜੇ ਹੁਣੀ ਲੈ ਕੇ ਆਏ ਸੀ ਕਹਿੰਦੇ, ਪਰ ਇਹ ਗੱਲਾਂ ਮੰਨਣ ਯੋਗ ਨਹੀਂ ਨਾ ਹੈਗੀਆਂ। ਹੁਣ ਚਲਾਨ ਤਾਂ ਕਰਨਾ ਹੀ ਪੈਣਾ, ਚਲਾਨ ਇਹਨਾਂ ਦਾ ਕਰਤਾ ਤੇ ਇਹਦਾ ਸਲੈਂਸਰ ਲਹਾ ਰਹੇ
ਉਹ bullet ਦੇਖੋ ਵੀ ਉਹਦੀ ਵੀ ਚੈਕਿੰਗ ਹੋ ਰਹੀ ਹੈ। ਤਾਂ ਪੁਲਿਸ ਬਿਲਕੁਲ ਮੂਡ ਵਿੱਚ ਨਹੀਂ ਹੈ। ਜਿਹੜੇ bullet ਦੇ ਪਟਾਕੇ ਵਜਾਉਂਦੇ ਆ, ਪੁਲਿਸ ਬਿਲਕੁਲ ਵੀ ਮੂਡ 'ਚ ਨਹੀਂ ਕਿ ਉਹਨਾਂ ਨੂੰ ਬਖਸ਼ਿਆ ਜਾਵੇ।
ਹੈਗੇ ਨੇ। ਇਹਦੇ ਵਿੱਚ ਜੋ ਨੋਰਮਸ ਮੁਤਾਬਕ ਜੋ ਜੋ ਚੀਜ਼ ਹੈਗੀ ਆ ਉਹ ਲੱਗੀ ਹੋਣੀ ਚਾਹੀਦੀ ਹੈ ਏਜੰਸੀ ਮੁਤਾਬਕ। ਵਿਦਆਊਟ ਜਿਹੜੀ ਨੋਰਮਸ ਕੋਈ ਵੀ ਚੀਜ਼ ਹੈਗੀ ਹੈ ਉਹ ਉਹਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ, ਜਿਹੜਾ ਗਲਤ ਪਟਾਕੇ ਵਜਾਉਣ ਵਾਲੇ ਕੰਮ ਕਰੇਗਾ ਨਾ।
ਕਿ ਜਿਹੜੇ bullet ਤੇ ਮਾਰਦੇ ਨੇ ਪਟਾਕੇ ਦੋਸਤੋ, ਹੁਣ ਟੱਪੇ ਨਹੀਂ ਜਾਣੇ ਉਹਨਾਂ ਤੋਂ ਨਾਕੇ ਦੋਸਤੋ, ਟੱਪੇ ਨਹੀਂ ਜਾਣੇ ਉਹਨਾਂ ਤੋਂ ਨਾਕੇ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ Nawanshahr ਬਰਨਾਲੇ ਗੇਟਾਂ ਤੇ ਮੌਜੂਦ ਹਾਂ ਔਰ ਤੁਸੀਂ ਮੇਰੇ ਪਿੱਛੇ ਦੇਖੋ ਕਿ ਇੱਕ ਸਖਤ ਨਾਕਾ ਲੱਗਿਆ ਹੋਇਆ ਇੱਥੇ। SHO Sandeep Sharma ਇੱਥੇ ਮੌਜੂਦ ਨੇ ਔਰ 8 ਦੇ ਕਰੀਬ ਜਿਹੜੇ ਮੁਲਾਜ਼ਮ ਆ ਉਹ ਵੀ ਇੱਥੇ ਮੌਜੂਦ ਨੇ ਔਰ ਖਾਸ ਕਰਕੇ bullet ਮੋਟਰਸਾਈਕਲਾਂ ਨੂੰ ਰੋਕਿਆ ਜਾ ਰਿਹਾ। ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੇ, ਜੇ ਉਸ ਦੇ ਆਧਾਰ ਤੇ ਗੱਲ ਕਰੀਏ ਤਾਂ bullet ਮੋਟਰਸਾਈਕਲਾਂ ਨੂੰ ਰੋਕ ਕੇ ਸਲੈਂਸਰ ਚੈੱਕ ਕੀਤੇ ਜਾ ਰਹੇ ਆ ਕਿ ਕਿਤੇ ਪਟਾਕਾ ਤਾਂ ਨਹੀਂ ਵੱਜਦਾ। ਔਰ ਬੜੀ ਵਾਰ ਅਸੀਂ ਵੀ ਗੱਲ ਪੁੱਟ ਅਪ ਕੀਤੀ ਹੈ, ਦੋ ਕੁ ਦਿਨ ਪਹਿਲਾਂ ਚੰਡੀਗੜ੍ਹ ਚੌਂਕ 'ਚ ਵੀ ਜਿਹੜੇ ਚਲਾਨ ਕੱਟੇ ਗਏ ਸੀਗੇ, ਕਿਉਂਕਿ ਜਿਹੜੇ ਨੌਜਵਾਨ ਹਲੇ ਚੜ੍ਹਦੀ ਉਮਰ 'ਚ ਹੈ ਉਹ ਨਹੀਂ ਸਮਝਦੇ ਕਿ ਜਿਹੜਾ ਉਹ ਪਟਾਕੇ ਵਜਾਉਂਦੇ ਉਹਦੇ ਨਾਲ ਸਾਊਂਡ ਪੋਲਿਊਸ਼ਨ ਹੁੰਦੀ ਆ, ਆਉਂਦੇ ਜਾਂਦੇ ਰਾਹਗੀਰ ਬਹੁਤ ਪਰੇਸ਼ਾਨ ਹੁੰਦੇ ਆ। ਪਰ ਹੁਣ ਲੋਕ ਸਭਾ ਇਲੈਕਸ਼ਨਸ ਵੀ ਨੇੜੇ ਆ ਰਹੀਆਂ, ਪਰ ਉਸ ਦੇ ਨਾਲ ਦੀ ਨਾਲ ਤੁਹਾਨੂੰ ਪਤਾ ਕਿ ਵਾਰਦਾਤਾਂ ਵੀ ਬਹੁਤ ਹੁੰਦੀਆਂ ਰਹਿੰਦੀਆਂ, ਤਾਂ ਉਹਦੇ ਕਰਕੇ ਇੱਕ ਤਰ੍ਹਾਂ ਦਾ ਸੀਲਿੰਗ ਵੀ ਕਹਿੰਦੇ ਆ ਇਹਨੂੰ, ਕਿਉਂਕਿ ਇਹ ਬਰਨਾਲੇ ਗੇਟਾਂ ਤੇ ਜਿਹੜੀ ਇੱਕ ਤਰ੍ਹਾਂ ਦੀ ਸੀਲਿੰਗ ਵੀ ਆ, ਬੈਰੀਗੇਟਿੰਗ ਲੱਗੀ ਹੋਈ ਹੈ, ਤਾਂ ਸ਼ੱਕੀ ਵਾਹਨਾਂ ਨੂੰ ਰੋਕਿਆ ਜਾ ਰਿਹਾ, ਸ਼ੱਕੀ ਵਿਅਕਤੀਆਂ ਨੂੰ ਰੋਕਿਆ ਜਾ ਰਿਹਾ ਔਰ ਖਾਸ ਕਰਕੇ ਜਿਹੜੀ ਰਡਾਰ ਹੈ ਉਹ bullet ਮੋਟਰਸਾਈਕਲਾਂ ਤੇ ਆ। ਤੁਸੀਂ ਦੇਖੋ ਇੱਕ ਮੋਟਰਸਾਈਕਲ ਰੋਕਿਆ, ਇੱਕ ਦਾ ਪਹਿਲਾਂ ਨਾਲ ਦੀਆਂ ਤਸਵੀਰਾਂ ਵੀ ਦਿਖਾਉਂਦੇ ਕਿ ਸਲੈਂਸਰ ਵੀ ਲਾ ਕੇ ਹਟੇ ਆ, ਸਲੈਂਸਰ ਲਾ ਕੇ ਗੱਡੀ ਦੀ ਡਿੱਕੀ ਵਿੱਚ ਰੱਖ ਲਿਆ ਔਰ ਚਲਾਨ ਜਿਨ੍ਹਾਂ ਦੇ ਕਾਗਜ਼ ਨਹੀਂ ਆ ਉਹਨਾਂ ਦੇ ਕੀਤੇ ਜਾ ਰਹੇ ਆ। ਆਮ ਪਬਲਿਕ ਵੀ ਕੋਆਪਰੇਟ ਕਰਦੀ ਨਜ਼ਰ ਆ ਰਹੀ ਆ। ਵਿਜਾ ਸੀਨ ਦਿਖਾਓ ਇੱਧਰ, ਇਕੱਲੇ ਚਲਾਨ ਨਹੀਂ, ਰਸਤਾ ਵੀ ਇੱਕ ਬਜ਼ੁਰਗ ਨੂੰ ਕ੍ਰਾਸ ਕਰਾਇਆ ਜਾ ਰਿਹਾ। ਤਾਂ ਇਹ ਮੁਲਾਜ਼ਮ ਜਿਹੜੇ ਵੀਰ ਇਹਨਾਂ ਦਾ ਨਾਂ ਵੀ ਸੰਦੀਪ ਹੈ। ਤਾਂ ਪੁਲਿਸ ਨਾਲ ਦੀ ਨਾਲ ਭਲਾਈ ਦਾ ਕੰਮ ਵੀ ਕਰ ਰਹੀ ਹੈ, ਜਿਹਨੂੰ ਰਾਹ ਨਹੀਂ ਮਿਲਦਾ ਉਹਨੂੰ ਰਾਹ ਵੀ, ਰੋਡ ਵੀ ਕ੍ਰਾਸ ਕਰਾਇਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਜਿਹੜਾ ਵੀ ਸ਼ੱਕੀ ਵਿਅਕਤੀ ਲੱਗਦਾ, ਸ਼ੱਕੀ ਵਾਹਨ ਲੱਗਦਾ, ਰੋਕਿਆ ਜਾ ਰਿਹਾ, ਪਰ ਨਜਾਇਜ਼ ਨਹੀਂ ਕਿਸੇ ਨਾਲ ਕੀਤੀ ਜਾ ਰਹੀ। ਜਿਹੜੇ ਆਪਣੇ ਵੇ ਤੇ ਆਰਾਮ ਨਾਲ ਨੋਰਮਸ ਜਿਨ੍ਹਾਂ ਦੇ ਲੱਗਦਾ ਕਿ ਉਹ ਪੂਰੇ ਨੋਰਮਸ ਦੇ ਹਿਸਾਬ ਨਾਲ ਚੱਲ ਰਹੇ, ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ।
ਆਓ ਦੇਖੋ, ਉਹ ਨੌਜਵਾਨ ਦੇਖੋ, ਕਈ ਵੇਲੇ ਇਦਾਂ ਵੀ ਗੜਬੜ ਹੁੰਦੀ ਹੈ ਕਿ ਜਿਵੇਂ ਮੁਲਾਜ਼ਮ ਕਹਿ ਰਹੇ ਕਿ ਕਾਗਜ਼ ਲਿਆ, ਪਰ ਉਹ ਕਹਿੰਦਾ ਮੈਂ ਫੋਨ ਤੇ ਨੰਬਰ ਡਾਇਲ ਕਰਕੇ ਆਉਂਗਾ, ਤਾਂ ਇਦਾਂ ਵੀ ਮੁਸੀਬਤ ਆ ਜਾਂਦੀ ਹੈ। ਉਹ ਕਹਿੰਦੇ ਕਿ ਤੇਰੇ ਮੋਬਾਈਲ ਤੇ ਫੋਨ ਤੇ ਗੱਲ ਨਹੀਂ ਕਰਨੀ, ਤੇਰੇ ਕਾਗਜ਼ ਚੈੱਕ ਕਰਨੇ ਆ, ਤੂੰ ਗੱਲ ਨਾ ਕਿਸੇ ਨਾਲ ਕਰਾ, ਬਸ ਆਪਣੇ ਕਾਗਜ਼ ਦਿਖਾ। ਆ ਤਸਵੀਰਾਂ ਤੁਹਾਨੂੰ Nawanshahr ਬਰਨਾਲੇ ਗੇਟਾਂ ਤੋਂ ਦਿਖਾ ਰਹੇ ਆ। ਤਾਂ ਹੁਣ ਇੱਕ ਵਾਰੀ SHO Sandeep Sharma ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਕੀ ਦਿਸ਼ਾ ਨਿਰਦੇਸ਼ ਮਿਲੀ, ਔਰ ਜਿਹੜੇ ਹਾਲੇ ਤੱਕ ਵੀ ਨਹੀਂ ਸਮਝਦੇ, ਜਿਹੜੇ ਹਾਲੇ ਤੱਕ ਵੀ bullet ਦੇ ਪਟਾਕੇ ਵਜਾਉਂਦੇ ਨੇ, ਕੀ ਉਹਨਾਂ ਤੇ ਸਖਤੀ ਹੋਵੇਗੀ, ਅਤੇ ਜਿਹੜੇ ਹਾਲੇ ਤੱਕ ਵੀ bullet ਦੇ ਮੋਟਰਸਾਈਕਲ ਦੇ ਸਲੈਂਸਰ ਖੁੱਲੇ ਲੈ ਕੇ ਘੁੰਮਦੇ, ਉਹਨਾਂ ਨੂੰ ਉਹਨਾਂ ਦਾ ਕੀ ਸੰਦੇਸ਼ ਹੈ। ਪਰ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਪਹਿਲਾਂ ਦਿਖਾਣੇ ਕਿ ਜਦ ਜਿਹੜਾ ਇੱਥੇ ਮੋਟਰਸਾਈਕਲ, bullet ਮੋਟਰਸਾਈਕਲ, ਉਹਦੇ ਸਲੈਂਸਰ ਚੋਂ ਪਟਾਕੇ ਨਿਕਲਦੇ ਸੀਗੇ, ਪਟਾਕੇ ਵੱਜਦੇ ਸੀਗੇ, ਉਹਦਾ ਸਲੈਂਸਰ ਕਿਵੇਂ ਲਾਹਿਆ ਗਿਆ, ਤੇ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਂਦੇ ਹਾਂ। ਤਾਂ ਨਾਲ ਦੀ ਨਾਲ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ bullet ਮੋਟਰਸਾਈਕਲ ਤੋਂ ਸਲੈਂਸਰ ਲਾਹਿਆ ਜਾ ਰਿਹਾ। SHO ਸਾਹਿਬ ਨੇ ਪਹਿਲਾਂ ਖੁਦ ਜਿਹੜਾ ਚੈੱਕ ਕੀਤਾ ਕਿ ਜਿਹੜਾ bullet ਮੋਟਰਸਾਈਕਲ ਹੈ, ਜਦੋਂ ਇਹਦੀ ਰੇਸ ਦਿੰਦੇ ਸੀਗੇ ਤਾਂ ਸਲੈਂਸਰ ਚੋਂ ਪਟਾਕੇ ਨਿਕਲਦੇ ਸੀਗੇ ਔਰ ਸਾਊਂਡ ਪੋਲਿਊਸ਼ਨ ਹੁੰਦਾ ਸੀ। ਤਾਂ ਤੁਸੀਂ ਮੌਕੇ ਤਸਵੀਰਾਂ ਦੇਖ ਪਾ ਰਹੇ ਹੋ ਕਿ SHO ਸਾਹਿਬ ਅਤੇ ਉਹਨਾਂ ਦੀ ਟੀਮ ਨਾਲ ਖੜੀ ਹੈ ਤੇ bullet ਮੋਟਰਸਾਈਕਲ ਤੋਂ ਸਲੈਂਸਰ ਲਾਹਿਆ ਜਾ ਰਿਹਾ, ਔਰ ਇਹ ਇੱਕ ਤਰ੍ਹਾਂ ਦੀ ਵਾਰਨਿੰਗ ਹੈ, ਚੇਤਾਵਨੀ ਹੈ, ਇੱਕ ਤਰ੍ਹਾਂ ਦਾ ਇੱਕ ਲੈਸਨ ਵੀ ਹੈ ਨੌਜਵਾਨਾਂ ਨੂੰ। ਔਰ ਜਿਹੜੇ ਨੌਜਵਾਨ ਹਾਲੇ ਵੀ ਬਾਜ ਨਹੀਂ ਆਉਂਦੇ ਤੇ ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਆ, ਤਾਂ ਇਸ ਤਰੀਕੇ ਵੀ ਹੁੰਦਾ ਹੈ, ਚਲਾਨ ਵੀ ਕੱਟਿਆ ਜਾਂਦਾ ਹੈ ਤੇ ਸਲੈਂਸਰ ਲਾਹ ਕੇ ਤੁਸੀਂ ਇਹ ਦੇਖੋ ਕਿ ਗੱਡੀ ਵਿੱਚ ਰੱਖਿਆ ਜਾ ਰਿਹਾ। ਤਾਂ ਇਹ ਇੱਕ ਤਰ੍ਹਾਂ ਦਾ ਲੈਸਨ ਹੈ, ਇੱਕ ਸਿੱਖਿਆ, ਤਾਂ ਜੋ ਗਾਂਹ ਤੋਂ ਇਹ ਨੌਜਵਾਨ ਤੇ ਇਸ ਵੀਡੀਓ ਰਾਹੀਂ ਜਿਹੜੇ ਨੌਜਵਾਨ ਘਰ ਬਹਿ ਕੇ ਵੀਡੀਓ ਦੇਖ ਰਹੇ ਆ, ਉਹ ਇਸ ਤਰੀਕੇ ਦੀ ਲਾਪਰਵਾਹੀ ਜਾਂ ਜਾਣਬੁੱਝ ਕੇ ਇਹੋ ਜਿਹੀ ਹਰਕਤ ਨਾ ਕਰਨ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਸਰ, ਜਿਹੜਾ ਅੱਜ ਬਰਨਾਲੇ ਗੇਟਾਂ ਤੇ ਨਾਕਾ ਲੱਗਾ, ਇਹ ਕੋਈ ਸਪੈਸ਼ਲ ਸਰਚ ਆਪਰੇਸ਼ਨ ਚੱਲ ਰਿਹਾ ਜੀ?
ਇਹ ਮਾਨਯੋਗ SSP ਸਾਹਿਬ ਸ਼੍ਰੀ ਮਹਿਤਾਬ ਸਿੰਘ IPS ਅਫਸਰਾਂ SSP Nawanshahr ਜੀ ਦੀ ਹਦਾਇਤਾਂ ਤੇ ਸਮੇਂ-ਸਮੇਂ ਟਾਈਮ ਨਾਕੇ ਲੱਗਦੇ ਰਹਿੰਦੇ ਨੇ।
ਜੀ ਜੀ
ਅੱਜ ਸਪੈਸ਼ਲ ਸਿਟੀ ਸੀਲਿੰਗ ਨਾਕਾ ਲਗਾਇਆ ਗਿਆ, ਜਿਹਦੇ ਵਿੱਚ ਜ਼ਿਆਦਾਤਰ ਡਿਫਾਲਟਰ ਜਿੰਨੇ ਵੀ ਹੈਗੇ ਨੇ ਮੋਟਰਸਾਈਕਲ ਵਾਲੇ ਜਾਂ bullet ਮੋਟਰਸਾਈਕਲ ਵਾਲੇ ਹੈਗੇ ਆ, ਜਿਹੜੇ ਕਿ ਪਟਾਕੇ ਵਜਾਉਂਦੇ ਨੇ, ਸਾਊਂਡ ਪੋਲਿਊਸ਼ਨ ਕਰਦੇ ਆ, ਉਹਨਾਂ ਦੇ ਸਪੈਸ਼ਲ ਹਦਾਇਤਾਂ ਅਨੁਸਾਰ ਚਲਾਨ ਕੀਤੇ ਜਾ ਰਹੇ ਆ ਤੇ ਉਹਨਾਂ ਦੇ ਜੋ ਵੀ ਬਣਦੀ ਕਾਰਵਾਈ ਕਰ ਰਹੇ
ਜੀ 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 ਸਰ, ਪਿੱਛੇ bullet ਦਾ ਤੁਸੀਂ ਸਲੈਂਸਰ ਵੀ ਖੁਲਵਾ ਰਹੇ ਹੋ ਮੇਰੇ ਖਿਆਲ।
ਹਾਂ। ਇਹ ਸਲੈਂਸਰ ਖੁਲਵਾ ਰਹੇ ਆ, ਇਹ ਹਜੇ ਹੁਣੀ ਲੈ ਕੇ ਆਏ ਸੀ ਕਹਿੰਦੇ, ਪਰ ਇਹ ਗੱਲਾਂ ਮੰਨਣ ਯੋਗ ਨਹੀਂ ਨਾ ਹੈਗੀਆਂ।
ਜੀ ਜੀ
ਹੁਣ ਚਲਾਨ ਤਾਂ ਕਰਨਾ ਹੀ ਪੈਣਾ, ਚਲਾਨ ਇਹਨਾਂ ਦਾ ਕਰਤਾ ਤੇ ਇਹਦਾ ਸਲੈਂਸਰ ਲਹਾ ਰਹੇ ਹਾਂ।
ਜੀ ਜੀ। ਤੇ ਸਰ, ਅੱਜ ਫਿਰ ਚੈਕਿੰਗ ਕਿਹਨਾਂ ਦੀ ਕੀਤੀ ਹੈ? ਸ਼ੱਕੀ ਵਾਹਨਾਂ ਦੀ ਕੀਤੀ ਜਾ ਰਹੀ?
ਸ਼ੱਕੀ ਵਾਹਨਾਂ ਦੀ ਵੀ ਕਰ ਰਹੇ ਹਾਂ ਤੇ ਹੋਰ ਵੀ ਜਿਹੜਾ ਵੀ ਸਾਨੂੰ ਕੋਈ ਡਿਫਾਲਟਰ ਲੱਗਦਾ ਬੰਦਾ, ਉਹ ਸਾਰੀਆਂ ਕਾਰਵਾਈ ਕਰ ਰਹੇ ਹਾਂ।
ਜੀ। ਸਰ, ਜਿਵੇਂ ਲੋਕ ਸਭਾ ਇਲੈਕਸ਼ਨਸ ਆ ਰਹੇ ਆ, ਉਹਦੇ ਲਈ ਕੋਈ ਸਖਤ ਹੋਰ ਹਦਾਇਤਾਂ ਵੀ ਆਈਆਂ ਤੁਹਾਡੇ ਕੋਲ ਕੁਝ?
ਨਹੀਂ, ਲੋਕ ਸਭਾ ਦੇ ਹਦਾਇਤਾਂ ਹੋਰ ਵੀ ਕਾਫੀ ਹੈਗੀਆਂ ਵੀ ਕੋਈ ਵੀ ਗੱਡੀਆਂ ਜਿਹਦੇ ਵਿੱਚ ਕੋਈ ਇਲੀਗਲ ਦਾਰੂ ਹੈ ਜਾਂ ਕੋਈ ਨਸ਼ਾ ਵਿਕਦਾ ਹੈ, ਉਹ ਅਸੀਂ ਮਤਲਬ ਨਾਕੇ ਦੌਰਾਨ ਫੜਾਂਗੇ।
ਸਰ, ਪਿਛਲੇ ਦਿਨਾਂ ਵਿੱਚ ਵੀ ਕਾਫੀ ਮੋਟਰਸਾਈਕਲ ਜਿਹੜੇ bullet ਮੋਟਰਸਾਈਕਲ ਇੰਪਾਊਂਡ ਕੀਤੇ ਗਏ, ਪਰ ਹੱਲੇ ਵੀ ਕੁਝ ਨੌਜਵਾਨ ਨਹੀਂ ਸਮਝ ਰਹੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਜਿਹੜਾ ਮੋਟਰਸਾਈਕਲ ਹੈਗੇ ਨੇ, ਇਹਦੇ ਵਿੱਚ ਜੋ ਨੋਰਮਸ ਮੁਤਾਬਕ ਜੋ ਜੋ ਚੀਜ਼ ਹੈਗੀ ਹੈ, ਉਹ ਲੱਗੀ ਹੋਣੀ ਚਾਹੀਦੀ ਹੈ ਏਜੰਸੀ ਮੁਤਾਬਕ। ਵਿਦਆਊਟ ਜਿਹੜੀ ਨੋਰਮਸ ਕੋਈ ਵੀ ਚੀਜ਼ ਹੈਗੀ ਹੈ, ਉਹ ਉਹਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ। ਜਿਹੜਾ ਗਲਤ ਪਟਾਕੇ ਵਜਾਉਣ ਵਾਲੇ ਕੰਮ ਕਰੇਗਾ ਨਾ, ਉਹ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਸਾਥੀਓ, ਤਕਰੀਬਨ ਅੱਧੇ ਪੌਣੇ ਘੰਟੇ ਤੋਂ ਅਸੀਂ ਦੇਖ ਰਹੇ ਹਾਂ ਕਿ ਕਈ ਚਲਾਨ ਇੱਥੇ ਕੱਟੇ ਗਏ ਆ। ਹਾਲੇ ਗਿਣਤੀ ਅਸੀਂ ਨਹੀਂ ਪੁੱਛੀ ਕਿਉਂਕਿ ਚਲਾਨ ਹੋ ਰਹੇ ਆ। ਜਿਹੜੇ ਵੀ ਨੋਰਮਸ ਪੂਰੇ ਨਹੀਂ ਕਰ ਰਹੇ, ਜਿਹੜੇ ਵੀ ਵਹੀਕਲ ਦੇ ਟ੍ਰਿਪਲਿੰਗ ਹੈ ਜਾਂ ਹੈਲਮਟ ਨਹੀਂ ਪਾਇਆ ਜਾਂ bullet ਦੇ ਪਟਾਕੇ ਵੱਜ ਰਹੇ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਜਿਨ੍ਹਾਂ ਨੇ ਨੋਰਮਸ ਨਹੀਂ ਪੂਰੇ ਕੀਤੇ, ਔਰ ਕਈਆਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ। ਪਰ ਅਸੀਂ ਬੇਨਤੀ ਇਹੀ ਕਰਨਾ ਚਾਹੁੰਦੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਆਏ ਦਿਨ ਅਜਿਹੇ ਹਾਦਸੇ ਹੁੰਦੇ ਆ, ਹਾਦਸਿਆਂ ਕਰਕੇ ਬਹੁਤੇ ਘਰਾਂ ਵਿੱਚ ਅਸੀਂ ਦੇਖਦੇ ਹਾਂ ਕਿ ਮੁਸੀਬਤ ਕਿੰਨੀ ਆ ਜਾਂਦੀ ਹੈ। ਅਸੀਂ ਵੀ ਤੁਹਾਡੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਨੋਰਮਸ ਅਸੀਂ ਬੇਸਿਕ ਰੂਲ ਤਾਂ ਘੱਟੋ ਘੱਟ ਫੋਲੋ ਕਰੀਏ। ਆਹ bullet ਦੇ ਜਿਹੜੇ ਪਟਾਕੇ ਵੱਜਦੇ ਯਾਰ, ਸੱਚੀ ਇਹ ਕੋਈ ਚੰਗੀ ਗੱਲ ਨਹੀਂ ਹੈ। ਅਸੀਂ ਵੀ ਨੌਜਵਾਨ ਵੀਰਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਇਹ ਨਾ ਕਰੋ, ਇਹ ਕੋਈ ਚੰਗੀ ਗੱਲ। ਜਿਵੇਂ ਹੁਣ ਆਹ ਦੋਏ ਜਾਣੇ ਬੈਠੇ ਹੈਲਮਟ ਪਾਇਆ, ਕਿੰਨੀ ਚੰਗੀ ਗੱਲ ਹੈ। ਕੋਈ ਇਹਨਾਂ ਨੂੰ ਕਿਵੇਂ ਰੋਕੇਗਾ? ਹਾਂ, ਰੋਕ ਕੇ ਕਾਗਜ਼ ਪੱਤਰ ਪੁੱਛੇ ਜਾ ਸਕਦੇ, ਲੇਕਿਨ ਜਦੋਂ ਉਹਨਾਂ ਨੇ ਬੇਸਿਕ ਰੂਲ ਹੀ ਜਿਹੜੇ ਮੇਨਟੇਨ ਕੀਤੇ ਆ, ਪ੍ਰੋਪਰ ਰੱਖੇ ਆ, ਤਾਂ ਉਹਨਾਂ ਦੀ ਸ਼ਲਾਘਾ ਵੀ ਬਣਦੀ ਹੈ। ਇਹ ਤਸਵੀਰਾਂ ਤੁਹਾਨੂੰ Nawanshahr ਬਰਨਾਲੇ ਗੇਟਾਂ ਤੋਂ ਦਿਖਾ ਰਹੇ ਆ। ਤਾਂ ਜੇ ਕੋਈ ਵਹੀਕਲ ਸ਼ੱਕੀ ਲੱਗਦਾ ਤਾਂ ਉਸ ਦੀ ਵੀ ਜਾਂਚ ਕੀਤੀ ਜਾਂਦੀ ਹੈ ਔਰ ਬੜੇ ਹੀ ਇੱਕ ਸੁਚੱਜੇ ਢੰਗ ਨਾਲ ਗੱਲਬਾਤ ਕੀਤੀ ਜਾਂਦੀ ਹੈ। ਐਦਾਂ ਨਹੀਂ ਕਿ ਰੋਕ ਕੇ ਸਿੱਧਾ ਦਬਕਾ, ਬੜੇ ਹੀ ਸਾਰਥਿਕ ਤਰੀਕੇ ਗੱਲਬਾਤ ਕੀਤੀ ਜਾਂਦੀ ਹੈ। ਪਰ ਜੇ ਕੋਈ ਜ਼ਿਆਦਾ ਸ਼ੱਕੀ ਲੱਗਦਾ ਤਾਂ ਤੁਹਾਨੂੰ ਪਤਾ ਹੀ ਹੈ। ਫਿਰ ਅਸੀਂ ਵੀ ਛੋਟੇ ਜਿਹੜੇ ਵੀਰ ਹੈ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ। ਉਹ bullet ਦੇਖੋ ਵੀ ਉਹਦੀ ਵੀ ਚੈਕਿੰਗ ਹੋ ਰਹੀ ਹੈ, ਤਾਂ ਪੁਲਿਸ ਬਿਲਕੁਲ ਮੂਡ ਵਿੱਚ ਨਹੀਂ ਹੈ। ਜਿਹੜੇ bullet ਦੇ ਪਟਾਕੇ ਵਜਾਉਂਦੇ ਆ, ਪੁਲਿਸ ਬਿਲਕੁਲ ਵੀ ਮੂਡ 'ਚ ਨਹੀਂ ਕਿ ਉਹਨਾਂ ਨੂੰ ਬਖਸ਼ਿਆ ਜਾਵੇ। ਔਰ ਇਸੇ ਕਰਕੇ ਅਸੀਂ ਆਪਣੇ ਛੋਟੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਵੈਸੇ ਵੀ ਇਹ ਚੰਗੀ ਗੱਲ ਨਹੀਂ ਹੈ, ਮੰਨਦੇ ਇੱਕ ਉਮਰ ਹੁੰਦੀ ਹੈ, ਪਰ ਜਦੋਂ ਤੁਹਾਨੂੰ ਇਹ ਰਿਅਲਾਈਜੇਸ਼ਨ ਹੋਏਗੀ, ਜਦੋਂ ਤੁਸੀਂ ਮਹਿਸੂਸ ਕਰੋਗੇ, ਤਾਂ ਤੁਸੀਂ ਵੀ ਇਹ ਗੱਲ ਨੂੰ ਸਮਝੋਗੇ ਕਿ bullet ਦੇ ਪਟਾਕੇ ਵਜਾਉਣਾ ਕੋਈ ਚੰਗੀ ਗੱਲ ਨਹੀਂ ਹੈ। ਇਹਨਾਂ ਸਾਊਂਡ ਪੋਲਿਊਸ਼ਨ ਹੁੰਦੀ ਹੈ, ਆਉਂਦੇ ਜਾਂਦੇ ਲੋਕਾਂ ਨੂੰ ਦਿੱਕਤ ਹੁੰਦੀ ਹੈ। ਇੱਕ ਦਿਨ ਅਸੀਂ ਇਸੇ ਰੋਡ ਤੋਂ ਆ ਰਹੇ ਸੀ, ਇੱਕ ਨੌਜਵਾਨ ਨੇ ਸਾਡੇ ਸਾਹਮਣੇ ਤਕਰੀਬਨ 12-13 ਵਾਰ ਪਟਾਕੇ ਵਜਾਏ ਔਰ 12-13 ਵਾਰ ਅਸੀਂ ਡਿਸਟਰਬ ਹੋਏ, ਔਰ ਦੂਜੇ ਟਰੈਕ 'ਚ ਜਿਹੜੇ ਬਜ਼ੁਰਗ ਜਾ ਰਹੇ ਸੀ, ਸੈਰ ਕਰ ਰਹੇ ਸੀ, ਉਹ ਵੀ ਡਿਸਟਰਬ ਹੋਏ। ਤਾਂ ਇਹ ਹੱਥ ਜੋੜ ਕੇ ਬੇਨਤੀ ਹੈ, ਇਹ ਕੋਈ ਚੰਗੀ ਗੱਲ ਨਹੀਂ ਆ। ਅਸੀਂ ਚੰਡੀਗੜ੍ਹ ਜਾਂਦੇ ਹਾਂ ਤੋਂ ਥੋੜ੍ਹਾ ਅੱਗੇ 90 ਕੁ ਕਿਲੋਮੀਟਰ, ਅਸੀਂ ਸਾਰੇ ਰੂਲ ਮੰਨਦੇ ਹਾਂ। ਇੱਥੋਂ ਸਟੱਡੀ ਕਰਨ ਲਈ ਕੈਨੇਡਾ ਜਾਂਦੇ ਹਾਂ, ਉੱਥੇ ਜਾ ਕੇ ਸਾਰੇ ਰੂਲ ਮੰਨਦੇ ਹਾਂ, ਤਾਂ ਆਪਣੇ ਸ਼ਹਿਰ 'ਚ ਕਿਉਂ ਨਾ ਰੂਲ ਮੰਨੇ ਜਾਣ? ਇਹ ਤੁਹਾਡੇ ਅੱਗੇ ਇੱਕ ਬੇਨਤੀ ਹੈ, ਇੱਕ ਮਸ਼ਵਰਾ ਹੈ। ਬਾਕੀ ਸਲਾਹ ਹੀ ਦੇ ਸਕਦੇ ਆ, ਕਰਨੀ ਤੁਸੀਂ ਆਪਣੀ ਮਰਜ਼ੀ, ਪਰ ਚੰਗਾ ਕਰੋਗੇ ਚੰਗਾ ਹੋਊਗਾ, ਮਾੜਾ ਕਰੋਗੇ ਤਾਂ ਨਾਕੇ ਤੇ ਕਿਸੇ ਨਾ ਕਿਸੇ ਨੇ ਰੋਕ ਹੀ ਲੈਣਾ। ਬਣੇ ਰਹਿਣਾ pb32 Nawanshahr ਨਾਲ, ਆਪਣੀ ਛੋਟੀ ਵੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।